Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅਸਮਾਨ 'ਚ ਛਾਏ ਕਾਲੇ ਬੱਦਲਾਂ ਨੇ ਪੰਜਾਬ ਦੇ ਕਿਸਾਨਾਂ ਦਾ ਫਿਕਰ ਵਧਾ ਦਿੱਤਾ ਹੈ। ਅਸਮਾਨੀ ਬੱਦਲ ਗਰਜ ਰਿਹਾ, ਹਵਾਵਾਂ ਚੱਲ ਰਹੀਆਂ, ਕਈ ਥਾਈਂ ਕਿਣਮਣ ਕਾਣੀ ਤੋਂ ਬਾਅਦ ਮੋਟੀਆਂ ਕਣੀਆਂ ਡਿੱਗਣ ਦੀ, ਮੀਂਹ ਪੈਣ ਦੀ ਖਬਰ ਆਉਣ ਲੱਗੀ ਹੈ। ਹਿਮਾਚਲ ਦੀਆਂ ਉੱਪਰ ਵਾਲੀਆਂ ਪਹਾੜੀਆਂ ਤੋਂ ਲੈ ਕੇ ਹਰਿਆਣਾ ਤੇ ਨਾਲ ਲੱਗਦੇ ਪੰਜਾਬ ਦੇ ਕੁਝ ਖੇਤਰਾਂ 'ਚ ਮੀਂਹ ਨੇ ਤਾਂ ਦਸਤਕ ਦਿੱਤੀ ਉਹ ਦਿੱਤੀ, ਬਲਕਿ ਹਰਿਆਣਾ 'ਚ ਤਾਂ ਕਈ ਥਾਂ ਗੜੇਮਾਰੀ ਦੀ ਵੀ ਖਬਰ ਹੈ। ਇਹ ਉਹ ਮੌਕਾ ਹੈ ਜਦੋਂ ਪੰਜਾਬ, ਹਰਿਆਣਾ ਸਣੇ ਉੱਤਰੀ ਭਾਰਤ ਦੇ ਵਿੱਚ ਕਣਕ ਦੀ ਵਾਢੀ ਦੇ ਦਿਨ ਨੇ। ਵਿਸਾਖੀ ਜਿੱਥੇ ਸਾਡੇ ਧਾਰਮਿਕ ਤੌਰ ਤੇ ਰਾਸ਼ਟਰੀ ਤਿਉਹਾਰ ਦੇ ਤੌਰ ਤੇ ਸਾਡੇ ਨਾਲ ਸੰਬੰਧ ਰੱਖਦੀ ਹੈ, ਉੱਥੇ ਸੱਭਿਆਚਾਰਕ ਤੌਰ ਤੇ ਵੀ ਬਹੁਤ ਗਹਿਰਾ ਸੰਬੰਧ ਹੈ। ਕਣਕ ਦੀ ਆਮਦ, ਖੁਸ਼ੀ ਦੀ ਆਮਦ, ਘਰਾਂ 'ਚ ਅਨਾਜ ਦੇ ਭੜੋਲਿਆਂ ਦਾ ਭਰਨਾ, ਉਹ ਦਿਨ ਇਹਨਾਂ ਦਿਨਾਂ ਦੇ ਵਿੱਚ ਜਦੋਂ ਮੌਸਮ ਤਬਦੀਲ ਹੁੰਦਾ ਹੈ, ਪਿਛਲੇ ਦਿਨਾਂ 'ਚੋਂ ਅਚਾਨਕ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਇਸ ਉੱਤਰੀ ਭਾਰਤ ਦੇ ਇਸ ਖਿੱਤੇ ਦੇ ਵਿੱਚ ਤਪਸ ਵਧਣ ਲੱਗੀ, ਗਰਮੀ ਵਧਣ ਲੱਗੀ। ਨਤੀਜਾ ਅਪ੍ਰੈਲ ਦੇ ਇਸ ਪਹਿਲੇ ਦੂਜੇ ਹਫ਼ਤੇ 'ਚ ਤਾਪਮਾਨ ਬਿਆਲੀ ਡਿਗਰੀ ਨੂੰ ਜਾ ਛੂਹਿਆ ਤੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਕਿ ਜੀ ਆਉਂਦੇ ਦਿਨਾਂ ਦੇ ਵਿੱਚ ਅਗਲੇ ਅਠਤਾਲੀ ਬਹੱਤਰ ਘੰਟਿਆਂ 'ਚ ਮੌਸਮ ਤਬਦੀਲ ਹੋ ਸਕਦਾ, ਔਰ ਹੋਇਆ। ਮੈਂ ਦੇਖ ਰਿਹਾ ਸੀ ਹਿਮਾਚਲ ਦੀਆਂ ਚੰਬਾ, ਮੰਡੀ, ਸ਼ਿਮਲਾ, ਹੈਂ, ਸਿਰਮੌਰ, ਇਹਨਾਂ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋਈ ਹੈ, ਜਿਹਨੂੰ ਮਤਲਬ ਕਿ ਕਿਹਾ ਜਾਂਦਾ ਕਿ ਭਾਰੀ ਮੀਂਹ ਪਿਆ, ਔਲੇ ਡਿੱਗੇ, ਹੈ ਨਾ। ਤੇ ਉਹ ਤੋਂ ਬਾਅਦ ਫਿਰ ਇਸੇ ਤਰ੍ਹਾਂ ਹੋਰ ਖੇਤਰਾਂ ਦੇ ਵਿੱਚ ਵੀ ਹਿਮਾਚਲ ਦੇ ਵਿੱਚ, ਫਿਰ ਇਹ ਤੋਂ ਉਤਰ ਕੇ ਹਰਿਆਣੇ ਔਰ ਪੰਜਾਬ ਵਾਲੇ ਪਾਸੇ ਨੂੰ ਵੀ ਅਸਰ ਦੇਖਿਆ। ਆ ਨਾਭਾ ਪਟਿਆਲਾ ਵਾਲੀ ਬੈਲਟ 'ਚ ਵੀ ਕਿਣਮਣਕਾਣੀ ਦੀਆਂ ਖਬਰਾਂ, ਪੰਜਾਬ ਦੇ ਕੁਝ ਹੋਰ ਖੇਤਰਾਂ 'ਚ ਵੀ ਮੌਸਮ ਵਿਗੜਦਾ, ਹਰਿਆਣਾ ਦੇ ਬਾਰਾਂ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਿਆ, ਮੰਡੀਆਂ 'ਚ ਫਸਲ ਆਈ ਹੋਈ ਹੈ ਤੇ ਵਾਢੀ ਚੱਲ ਰਹੀ ਹੈ। ਜੇ ਮੀਂਹ ਜ਼ਿਆਦਾ ਪੈ ਜਾਂਦਾ, ਖੇਤ ਗਿੱਲਾ ਹੋ ਜਾਂਦਾ ਤਾਂ ਕੰਬਾਈਨ ਦਾ ਚੱਲਣਾ ਮੁਸ਼ਕਲ ਹੋ ਜਾਂਦਾ। ਹੁਣ ਹੱਥਾਂ ਵਾਲੀ ਵਾਢੀ ਦਾ ਤਾਂ ਦੌਰ ਬੀਤ ਗਿਆ ਲਗਭਗ, ਸਾਰਾ ਕੁਝ ਮਸ਼ੀਨਾਂ ਦੇ ਸਹਾਰੇ ਆ ਗਿਆ। ਸੋ ਇਸ ਲਈ ਫਿਰ ਉਹ ਇੰਤਜ਼ਾਰ ਕਰਨਾ ਪੈਂਦਾ। ਕਈ ਵਾਰ ਇਹ ਮੀਂਹ ਫਸਲ ਨੂੰ ਡੇਗ ਦਿੰਦੀ ਹੈ ਤੇ ਐਨ ਹੁਣ ਸੋਨੇ ਵਰਗੀ ਕਣਕ ਹੈ, ਤੇ ਜਦੋਂ ਅਸਮਾਨ ਦੇ ਵਿੱਚ ਕਾਲੇ ਬੱਦਲ ਆਉਂਦੇ ਨੇ ਤੇ ਉਹ ਛੇ ਮਹੀਨੇ ਪੁੱਤਾਂ ਵਾਂਗ ਪਾਲੀ ਫਸਲ, ਜਿਸ ਦੇ ਨਾਲ ਕਿੰਨਾ ਕੁਝ ਜੁੜਿਆ ਹੁੰਦਾ, ਉਹ ਕਿਸਾਨ ਪਰਿਵਾਰ ਦਾ ਉਸ ਦੇ ਨਾਲ ਸੰਬੰਧਿਤ ਧਿਰਾਂ ਦਾ, ਚਾਹੇ ਉਹ ਘਰ ਦੇ ਵਿੱਚ ਕੋਈ ਛੱਤ ਪਾਉਣੀ ਹੈ, ਚਾਹੇ ਕੋਈ ਵਿਆਹ ਕਰਨਾ ਹੈ, ਕੋਈ ਫੀਸ ਪੇ ਭਰਨੀ ਹੈ, ਕਿਸੇ ਨੇ ਬਾਹਰ ਜਾਣਾ ਹੈ, ਹੈ ਨਾ, ਕੋਈ ਖੁਸ਼ੀ ਗਮੀ ਦਾ ਸਮਾਗਮ ਕਰਨਾ ਹੈ, ਕੱਪੜਾ ਲੀੜਾ ਖਰੀਦਣਾ ਹੈ, ਸੋ ਚਾਹੇ ਬਜਾਜੀ ਵਾਲਾ, ਚਾਹੇ ਕਰਿਆਨੇ ਵਾਲਾ ਹੈ, ਆੜਤ ਵਾਲਾ, ਸਾਰਾ ਕੁਛ ਇਸ ਦੇ ਆਲੇ ਦੁਆਲੇ ਅਰਥਚਾਰਾ ਖਾਸ ਕਰ ਪੰਜਾਬ 'ਚ, ਹਰਿਆਣਾ 'ਚ ਤਾਂ ਘੁੰਮਦਾ। ਸੋ ਮੌਸਮ ਵਿਭਾਗ ਨੇ ਅਲਰਟ ਕੀਤਾ ਕਿ ਕੱਲ੍ਹ ਦਾ ਦਿਨ ਵੀ, ਅੱਜ ਜਦੋਂ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤਦ ਵੀ ਪੰਜਾਬ ਦੇ ਵਿੱਚ ਮੌਸਮ ਦੀ ਤਬਦੀਲੀ ਹੈ। ਬੇਸ਼ੱਕ ਤਾਪਮਾਨ 'ਚ ਤਾਂ ਗਿਰਾਵਟ ਆਈ ਹੈ, ਜਿਹੜਾ ਬਿਆਲੀ ਬਿਆਲੀ ਡਿਗਰੀ ਤੱਕ ਜਾ ਰਿਹਾ ਸੀ, ਇਕਤਾਲੀ ਡਿਗਰੀ ਤੱਕ ਜਾ ਰਿਹਾ ਸੀ, ਬਠਿੰਡਾ 'ਚ ਵੀ ਬਿਆਲੀ ਦੇ ਪਾਰ ਚਲਾ ਗਿਆ ਸੀ, ਹੈ ਨਾ, ਤੇ ਉਸ ਤਾਪਮਾਨ ਦੇ ਵਿੱਚ ਤਾਂ ਕੁਝ ਗਿਰਾਵਟ ਦੇਖਣ ਨੂੰ ਮਿਲੀ, ਪਰ ਪੰਜਾਬ ਦੇ ਕਿਸਾਨੀ ਦੇ ਮੱਥੇ ਤੇ ਫਿਕਰ ਦੀਆਂ ਬੂੰਦਾਂ ਜ਼ਰੂਰ ਉੱਭਰ ਆਈਆਂ ਨੇ ਕਿ ਇਹ ਅਸਮਾਨੀ ਜਿਹੜੇ ਬੱਦਲ ਛਾਏ ਨੇ, ਇਹਨੇ ਸਾਡੇ ਫਿਕਰ ਕਿਉਂ ਵਧਾਏ ਨੇ। ਬਿਲਕੁਲ ਜੀ, ਗੱਲ ਫਿਕਰ ਦੀ ਕਰ ਰਹੇ ਹਾਂ ਆਪਾਂ। ਫਿਕਰ ਤਾਂ ਪੰਜਾਬ ਦਾ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਬਹੁਤ ਕਰ ਰਹੇ ਨੇ। ਇਸ ਕਦਰ ਕਰ ਰਹੇ ਨੇ ਫਿਕਰ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਇਹ ਕਹਿਣਾ ਕਿ ਜੀ ਪੰਜਾਬ ਦੀਆਂ ਚੋਣਾਂ ਦਾ ਮੁਲਾਂਕਣ ਤਾਂ ਸ੍ਰਿਸ਼ਟੀ ਰਚੇਤਾ ਬ੍ਰਹਮਾ ਜੀ ਵੀ ਨਹੀਂ ਕਰ ਸਕਦੇ, ਪਰ ਮੈਨੂੰ ਪਤਾ ਵੀਹ ਸੌ ਸਤਾਈ ਦੇ ਵਿੱਚ ਕਹਿੰਦੇ ਕਿ ਜੀ ਬਸ ਬਹੁਮਤ ਵਾਲੀ ਸਰਕਾਰ ਆ ਜਾਣੀ ਔਰ ਵਧੀਆ ਸਰਕਾਰ ਆ ਜਾਣੀ। ਕੀ ਅਮਿਤ ਸ਼ਾਹ ਇਹ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਜਿਹੜੇ ਕੰਮ ਦਾ ਬ੍ਰਹਮਾ ਜੀ ਨੂੰ ਵੀ ਨਹੀਂ ਪਤਾ, ਉਹ ਕੰਮ ਦਾ ਮੈਨੂੰ ਪਤਾ? ਹਿੰਦੂ ਧਰਮ ਦੇ ਅਨੁਸਾਰ ਸ੍ਰਿਸ਼ਟੀ ਦੇ ਰਚੇਤਾ ਨੇ ਬ੍ਰਹਮਾ ਜੀ, ਤੇ ਸ੍ਰਿਸ਼ਟੀ ਦੇ ਰਚੇਤਾ ਬ੍ਰਹਮਾ ਜੀ ਤੋਂ ਵੀ ਆਪਣੇ ਆਪ ਨੂੰ ਵੱਡਾ, ਸਿਆਣਾ, ਗਿਆਨਵਾਨ, ਸਮਝਦਾਰ ਇਹ ਦਿਖਾਉਣਾ ਚਾਹੁੰਦੇ ਨੇ ਅਮਿਤ ਸ਼ਾਹ। ਜੇਕਰ ਧਾਰਮਿਕ ਤੌਰ ਤੇ ਹੀ ਲੈਣਾ ਤਾਂ ਲੰਘੇ ਦਿਨੀ ਚੋਣ ਪ੍ਰਚਾਰ ਦੇ ਦਿਨਾਂ 'ਚ ਨਰਿੰਦਰ modi ਨੇ ਜਨਤਕ ਇਹ ਗੱਲ ਕਹੀ ਕਿ ਮੈਂ ਬਾਇਓਲੋਜੀਕਲ ਨਹੀਂ ਹਾਂ। ਮਤਲਬ ਜੇ ਨਰਿੰਦਰ modi ਬਾਇਓਲੋਜੀਕਲ ਨਹੀਂ ਹੈ, ਤਾਂ ਜੇ ਤੁਸੀਂ ਮਨੁੱਖ ਦੀ ਤਰ੍ਹਾਂ, ਇਨਸਾਨਾਂ ਦੀ ਤਰ੍ਹਾਂ ਜਨਮ ਨਹੀਂ ਲਿਆ ਇਸ ਧਰਤੀ ਤੇ, ਫਿਰ ਤੁਸੀਂ ਅਵਤਾਰ ਧਾਰਿਆ, ਤੁਸੀਂ ਆਪਣੇ ਆਪ ਨੂੰ ਅਵਤਾਰੀ ਪੁਰਸ਼ ਸਮਝਦੇ ਹੋ। ਤੇ ਇਸ ਗੱਲ ਦਾ ਗੁਣਗਾਨ ਕੰਗਣਾ ਰਣੌਤ ਕਈ ਸਟੇਜਾਂ ਤੋਂ ਕਰ ਚੁੱਕੀ ਹੈ ਕਿ ਉਹ ਤਾਂ ਭਗਵਾਨ ਦਾ ਰੂਪ ਨੇ, ਸਾਡੇ ਲਈ ਪਿਤਾ ਸਮਾਨ ਨੇ, ਪਰਮਾਤਮਾ ਨੇ। ਤੇ ਇਸ ਦੇ ਨਾਲ ਹੁਣ ਅਗਲੀ ਕੜੀ bjp ਦੇ ਦੋ ਨੰਬਰ ਦੇ ਲੀਡਰ, ਮਤਲਬ ਦੋ ਨੰਬਰ ਤੋਂ ਮੇਰਾ ਭਾਵ ਦੋ ਨੰਬਰ ਹੀ ਨਹੀਂ, ਜੇ ਤੁਸੀਂ ਉਹ ਭਾਵ ਸਮਝਣਾ ਤਾਂ ਇਹ ਤੁਹਾਡੀ ਇੱਛਾ ਤੇ ਛੱਡਦਾ ਮੈਂ। ਮੇਰਾ ਭਾਵ ਹੈ bjp 'ਚ ਦੂਸਰੇ ਕਤਾਰ ਕਤਾਰ ਦੇ ਵਿੱਚ ਦੂਸਰੇ ਸਥਾਨ ਤੇ ਖੜਨ ਵਾਲੇ, ਮਤਲਬ ਨਰਿੰਦਰ modi ਤੋਂ ਬਾਅਦ ਅਮਿਤ ਸ਼ਾਹ। ਸੋ ਅਮਿਤ ਸ਼ਾਹ ਹੋਰਾਂ ਦਾ ਵੀ ਹੁਣ ਇਸੇ ਗੱਲ ਨੂੰ ਅੱਗੇ ਵਧਾਉਣਾ ਕਿ ਜੇ modi ਜੀ ਅਵਤਾਰਧਾਰੀ ਪੁਰਸ਼ ਨੇ ਤਾਂ ਮੈਂ ਬ੍ਰਹਮਾ ਜੀ ਤੋਂ ਵੱਧ ਗਿਆਨਵਾਨ ਪੁਰਸ਼ ਹਾਂ।
ਇੱਕ ਨੈਸ਼ਨਲ ਟੀਵੀ ਚੈਨਲ ਨਾਲ ਗੱਲਬਾਤ ਕਰਦਿਆਂ ਅਮਿਤ ਸ਼ਾਹ ਮੂਹਰੇ ਸਵਾਲ ਆਇਆ ਕਿ ਵੀਹ ਸੌ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਦੌਰਾਨ ਤੁਸੀਂ ਕੀ ਮੁੜ ਕੇ akalidal ਨਾਲ ਗੱਠਜੋੜ ਕਰੋਗੇ? ਅਮਿਤ ਸ਼ਾਹ ਜੀ ਨੇ ਇਹ ਤਾਂ ਨਹੀਂ ਕਿਹਾ ਕਿ ਹਾਂ ਅਸੀਂ ਗੱਠਜੋੜ ਕਰਾਂਗੇ, ਨਾ ਹੀ ਇਹ ਕਿਹਾ ਕਿ ਅਸੀਂ ਗੱਠਜੋੜ ਨਹੀਂ ਕਰਾਂਗੇ, ਨਾ ਹੀ ਇਹ ਕਿਹਾ ਕਿ ਅਜੇ ਵੀਹ ਸੌ ਸਤਾਈ ਦੂਰ ਆ, ਅਜੇ ਇਹਦੇ ਬਾਰੇ ਕੁਝ ਵੀ ਕਹਿਣਾ ਠੀਕ ਨਹੀਂ। ਕੋਈ ਹਾਂ ਨਾ ਚ ਜਵਾਬ ਨਹੀਂ ਦਿੱਤਾ ਇਸ ਸਵਾਲ ਦਾ। ਹਾਂ, ਜਿਹੜਾ ਜਵਾਬ ਦਿੱਤਾ ਉਹ ਕੀ ਦਿੱਤਾ ਕਿ ਪੰਜਾਬ ਦੀਆਂ ਚੋਣਾਂ ਦਾ ਮੁਲਾਂਕਣ ਤਾਂ ਬ੍ਰਹਮਾ ਜੀ ਵੀ ਨਹੀਂ ਕਰ ਸਕਦੇ, ਪਰ ਮੈਨੂੰ ਪਤਾ ਹੈ ਕਿ ਉੱਥੇ ਬਹੁਮਤ ਵਾਲੀ ਸਰਕਾਰ ਔਰ ਵਧੀਆ ਸਰਕਾਰ ਆਉਣੀ ਹੈ। ਹੁਣ ਤੁਸੀਂ ਕਿਸੇ ਦੀ ਸਰਕਾਰ ਕਿਉਂ ਚਾਹੋਗੇ ਭਾਈ? ਤੁਸੀਂ ਤਾਂ ਆਪਣੀ ਸਰਕਾਰ ਚਾਹੋਗੇ, ਤੁਸੀਂ ਵੀ ਰਾਜਨੀਤਿਕ ਪਾਰਟੀ ਹੋ। ਪਰ ਇਸ ਤਰ੍ਹਾਂ ਦੀ ਉਦਾਹਰਨ ਦੇਣਾ, ਹੁਣ ਮੈਂ ਧਾਰਮਿਕ ਨੁਕਤੇ ਤੋਂ ਭਗਤਾਂ ਨੂੰ ਪੁੱਛਾਂ ਕਿ ਭਾਈ ਹੁਣ ਹਿੰਦੂ ਧਰਮ ਦੇ ਭਾਵਨਾਵਾਂ ਨਹੀਂ ਭੜਕਦੀਆਂ? ਹੁਣ ਠੇਸ ਨਹੀਂ ਪਹੁੰਚਦੀ ਤੁਹਾਡੇ ਮਨਾਂ ਨੂੰ? ਉਹ ਆਪਣੇ ਆਪ ਨੂੰ ਬ੍ਰਹਮਾ ਜੀ ਤੋਂ ਵੱਡਾ ਦੱਸਦਾ ਹੈ, ਉਹ ਅਵਤਾਰੀ ਪੁਰਸ਼ ਦੱਸਦਾ ਹੈ, ਇੱਕ ਗਿਆਨਵਾਨ ਦੱਸ ਰਿਹਾ, ਇੱਕ ਅਵਤਾਰੀ ਪੁਰਸ਼ ਦੱਸ ਰਿਹਾ। ਜੇ ਇਹੀ ਸ਼ਬਦ ਕਿਸੇ ਵੀ, ਚਾਹੇ ਉਹ ਨੈਸ਼ਨਲ, ਚਾਹੇ ਉਹ ਖੇਤਰੀ, ਚਾਹੇ ਉਹ ਵੱਡਾ ਲੀਡਰ, ਚਾਹੇ ਉਹ ਛੋਟਾ ਲੀਡਰ, ਜੇ ਕਿਸੇ ਵੀ ਲੀਡਰ ਨੇ ਇਹ ਸਤਰ ਕਹੀ ਹੁੰਦੀ ਤੇ ਹੁਣ ਤੱਕ ਸਾਡੀਆਂ ਭਾਵਨਾਵਾਂ ਲੀਰੋ ਲੀਰ ਹੋ ਜਾਣੀਆਂ ਸੀ। ਤੇ ਹੁਣ ਅਮਿਤ ਸ਼ਾਹ ਜੀ ਕਹਿਣ ਫਿਰ ਕੋਈ ਗੱਲ ਨਹੀਂ, ਕਮਾਲ ਹੈ ਜਨਾਬ। ਚਲੋ ਇਹ ਤੋਂ ਅਗਲਾ ਪੜਾਅ ਤੇ ਆ ਜਾਈਏ। ਸਵਾਲ ਸੀ ਤੁਹਾਨੂੰ ਗੱਠਜੋੜ ਨੂੰ ਲੈ ਕੇ, ਜਿਸ ਦਾ ਤੁਸੀਂ ਜਵਾਬ ਨਹੀਂ ਦਿੱਤਾ। ਮਤਲਬ ਤੁਸੀਂ ਇਹ ਦਰ ਖੁੱਲਾ ਰੱਖ ਰਹੇ ਹੋ ਕਿ ਲੋੜ ਹੋਊਗੀ ਕਰਾਂਗੇ, ਨਹੀਂ ਲੋੜ ਹੋਊਗੀ ਨਹੀਂ ਕਰਾਂਗੇ, ਜੇ ਕਰਾਂਗੇ ਤਾਂ ਆਪਣੀਆਂ ਕੰਡੀਸ਼ਨਾਂ ਤੇ ਕਰਾਂਗੇ, ਅਜੇ ਕੁਝ ਨਹੀਂ ਕਹਿਣਾ। ਜੇ ਇਸ ਸਵਾਲ ਤੇ ਕੁਝ ਨਹੀਂ ਕਹਿਣਾ ਤਾਂ ਪੰਜਾਬ ਦੀਆਂ ਚੋਣਾਂ ਦੇ ਮੁਲਾਂਕਣ ਤੇ ਹੁਣੇ ਕਹਿਣ ਦੀ ਕੀ ਲੋੜ ਪੈ ਗਈ ਸੀ ਜਨਾਬ? ਤੁਸੀਂ ਇਹ ਵੀ ਤਾਂ ਕਹਿ ਸਕਦੇ ਸੀ ਕਿ ਅੱਜ ਅਸੀਂ ਅਜੇ ਅਪ੍ਰੈਲ ਵੀਹ ਸੌ ਪੱਚੀ 'ਚ ਗੱਲ ਕਰ ਰਹੇ ਹਾਂ, ਅਜੇ ਤਾਂ ਬਹੁਤ ਸਮਾਂ ਹੈ, ਉਸ ਤੋਂ ਪਹਿਲਾਂ ਤਾਂ ਬੰਗਾਲ ਦੀਆਂ ਚੋਣਾਂ ਆ ਜਾਣੀਆਂ, ਹੋਰ ਚੋਣਾਂ ਆ ਜਾਣੀਆਂ, ਤੇ ਪੰਜਾਬ ਦੀ ਚੋਣ ਦਾ ਇੰਨਾ ਫਿਕਰ ਕਿਉਂ? ਕੀ ਅਗਲਾ ਟਾਸਕ ਭਾਜਪਾ ਦਾ ਪੰਜਾਬ ਹੈ? ਮੈਂ ਲੰਘੇ ਦਿਨਾਂ 'ਚ ਹੀ ਗੱਲ ਕਰਕੇ ਹਟਿਆ ਕਿ ਬਿੱਟੂ ਤਾਂ ਜਿਮਨੀ ਚੋਣ ਭਾਜਪਾ ਦੀ ਝੋਲੀ 'ਚ ਪਾਉਣ ਲਈ ਕਾਹਲੇ ਹੈਗੇ ਹੀ ਹੈਗੇ ਨੇ, ਭਾਜਪਾ ਉਹਦੇ ਨਾਲੋਂ ਵੀ ਕਾਹਲੀ ਆ, ਤੇ ਉਸੇ ਤੋਂ ਬਾਅਦ ਆ ਪਹਿਲੂ ਸਾਹਮਣੇ ਆਉਂਦਾ। ਪੰਜਾਬ 'ਚ ਪੰਜਾਬ bjp ਦੇ ਪ੍ਰਧਾਨ suniljakhar ਕਹਿੰਦੇ modi ਔਰ ਅਮਿਤ ਸ਼ਾਹ ਜੀ ਨੂੰ ਕਿਹਾ ਇਹ ਸੀ ਕਿ ਬਈ ਪੰਜਾਬ ਨੂੰ ਬਾਕੀ ਸੂਬਿਆਂ ਵਾਂਗ ਨਾ ਸਮਝੋ, ਇਹਦੀ ਤਸੀਰ ਵੱਖਰੀ ਹੈ। ਤੇ ਤੁਸੀਂ ਜੇ ਸਮਝਦੇ ਹੋ ਕਿ ਤੁਹਾਡੇ ਪ੍ਰਤੀ ਰੋਸਾ ਹੈ, ਰੋਸਾ ਨਹੀਂ, ਪੰਜਾਬ ਦੇ ਵਿੱਚ ਨਫ਼ਰਤ ਹੈ ਤੁਹਾਡੇ ਪ੍ਰਤੀ। ਸੋ ਇਹ ਸ਼ਬਦ ਕਹਿੰਦੇ modi ਔਰ ਅਮਿਤ ਸ਼ਾਹ ਦੇ ਸਾਹਮਣੇ suniljakhar ਦੇ ਕਹਿਣਾ, ਉਹ ਤੋਂ ਬਾਅਦ ਆਪਣਾ ਅਸਤੀਫਾ ਸੌਂਪ ਦੇਣਾ, ਉਹਦੇ ਬਾਵਜੂਦ ਵੀ ਅਸਤੀਫਾ ਪ੍ਰਵਾਨ ਨਹੀਂ ਹੋਇਆ। ਗਾਹੇ ਬਗਾਹੇ ਉਹਨਾਂ ਤੱਕ ਪਹੁੰਚ ਹੋਈ, ਉਹਨਾਂ ਨੂੰ ਮਨਾਉਣ ਸਮਝਾਉਣ ਦੀ ਕੋਸ਼ਿਸ਼ ਹੋਈ। ਅੱਜ ਕੱਲ੍ਹ ਜਾਖੜ ਹੋਰੀ ਮੁੜ ਕੇ ਸਰਗਰਮ ਹੋ ਗਏ ਨੇ।
ਕੱਲ੍ਹ ਪੰਜਾਬ 'ਚ ਗ੍ਰਨੇਡ ਹਮਲਿਆਂ ਦੇ ਹਵਾਲੇ ਨਾਲ ਰਾਜਪਾਲ ਕੋਲ ਮੰਗ ਪੱਤਰ ਦੇ ਕੇ ਆਏ ਨੇ। bjp ਨੂੰ ਦਿਖਦਾ ਹੈ ਕਿ ਇਹ ਪੰਜਾਬ ਦਾ ਹਿੰਦੂ ਚਿਹਰਾ ਵੀ ਹੈ, ਜੱਟ ਸਿੱਖ ਚਿਹਰਾ ਵੀ ਹੈ, ਪ੍ਰਮਾਣਿਤ ਚਿਹਰਾ ਵੀ ਹੈ, ਇਹਦੇ ਤੇ ਯਕੀਨ ਵੀ ਕੀਤਾ ਜਾਂਦਾ ਹੈ ਤੇ ਇਸ ਲਈ ਇਹਨੂੰ ਅਸੀਂ ਨਾਲ ਰੱਖਣਾ। ਸੋ ਹੁਣ ਸਾਨੂੰ ਨਹੀਂ ਪਤਾ ਕਿ ਜਾਖੜ ਸਾਹਿਬ ਦੇ ਕਹੇ ਅਨੁਸਾਰ bjp ਉਸ ਨੁਕਤੇ ਤੇ ਗੌਰ ਕਰੂਗੀ ਜਾਂ bjp ਵਾਲੇ ਨੁਕਤਿਆਂ ਤੇ ਆ ਗਏ ਨੇ ਜਾਖੜ ਸਾਹਿਬ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਜਾਖੜ ਹੋਰੀ ਤੁਰ ਪਏ। ਦੂਸਰੇ ਪਾਸੇ ਰਾਜਨੀਤਿਕ ਪਾਰਟੀ ਜਿਹੜੀ ਚੋਣ ਮੈਦਾਨ ਚ ਆਉਂਦੀ ਆ, ਉਸ ਨੂੰ ਆਪਣੀ ਰਣਨੀਤੀ ਘੜਨ ਦੀ, ਆਪਣੀ ਸਟ੍ਰੈਟਜੀ ਕਰਨ ਦੀ, ਠੀਕ ਹੈ, ਖੁੱਲ੍ਹੀ ਛੂਟ ਹੈ, ਇਹਦੇ ਵਿੱਚ ਕਿਸੇ ਦੀ ਦਖਲਅੰਦਾਜ਼ੀ ਨਹੀਂ। ਸੋ bjp ਵੀ ਚੋਣ ਲੜਦੀ ਹੈ ਤਾਂ ਚੋਣ ਲੜੇ, ਪਰ ਮੇਰਾ ਸਵਾਲ ਉਹਨਾਂ ਦੇ ਢੰਗ ਤਰੀਕਿਆਂ ਨੂੰ ਲੈ ਕੇ ਆ। ਮੇਰਾ ਸਵਾਲ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਵਰਗੀਕਰਨ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਆ। ਸੱਤ ਤੋਂ ਅੱਠ ਮਹੀਨਿਆਂ 'ਚ ਪੰਜਾਬ ਦੇ ਅੰਦਰ ਸਤਾਰਾਂ ਤੋਂ ਅਠਾਰਾਂ ਗ੍ਰਨੇਡ ਹਮਲੇ ਹੋਏ ਨੇ। ਇੱਕ ਸਾਬਕਾ ਮੰਤਰੀ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਸੰਬੰਧ ਰੱਖਦਾ ਮਨੋਰੰਜਨ ਕਾਲੀਆ, ਉਹਨਾਂ ਦੇ ਘਰੇ ਵੀ ਗ੍ਰਨੇਡ ਨਾਲ ਹਮਲਾ ਹੋਇਆ। ਇਹਨਾਂ ਸਾਰੇ ਹਮਲਿਆਂ ਨੂੰ ਤੁਸੀਂ ਇੱਕ ਕੜੀ 'ਚ ਰੱਖ ਕੇ ਇਸ ਨਜ਼ਰੀਏ ਤੋਂ ਨਹੀਂ ਦੇਖਿਆ ਕਿ ਬਈ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਕੀ ਆ, ਪੰਜਾਬ ਦੇ ਵਿੱਚ ਪੁਲਿਸ ਦਾ ਫੇਲ ਹੋਣਾ, ਕੇਂਦਰੀ ਸੁਰੱਖਿਆ ਦਸਤਿਆਂ ਦਾ ਫੇਲ ਹੋਣਾ, ਸਾਡੀਆਂ ਸੁਰੱਖਿਆ ਏਜੰਸੀਆਂ ਦਾ ਫੇਲ ਹੋਣਾ, ਜਿਹੜੀਆਂ ਆਪਸ ਵਿੱਚ ਕੇਂਦਰੀ ਔਰ ਸੂਬਾਈ ਤਾਲਮੇਲ ਕਰਕੇ ਚੱਲਦੀਆਂ ਨੇ ਕਿਉਂਕਿ ਬਾਰਡਰ ਸੂਬਾ ਹੈ, ਸਾਡੀ ਸਰਕਾਰ ਦਾ ਫੇਲ ਹੋਣਾ, ਕੇਂਦਰ ਦੇ ਗ੍ਰਹਿ ਮੰਤਰਾਲੇ ਦੇ ਵੱਲ ਨਾਲ ਤੁਹਾਡਾ ਫੇਲ ਹੋਣਾ, ਤੁਸੀਂ ਇਸ ਕੜੀ 'ਚ ਨਹੀਂ ਰੱਖ ਰਹੇ। ਸਾਰੇ ਪਿਛਲੇ ਹਮਲੇ ਦਰਕਨਾਰ ਕਰਕੇ ਇੱਕ ਆਖਰੀ ਹਮਲੇ ਨੂੰ ਇਹ ਜੀ ਹਿੰਦੂ ਸਿੱਖ ਏਕਤਾ ਤੋੜਨ ਦੀ ਕੋਸ਼ਿਸ਼ ਹੈ। ਹਮਲੇ ਤੁਸੀਂ ਕਹਿੰਦੇ ਹੋ ਜੀ ਮੁਸਲਮਾਨ ਫੜ ਲਏ ਅਸੀਂ, ਹੈਨਾ, ਤੋੜੀ ਹਿੰਦੂ ਸਿੱਖ ਏਕਤਾ ਜਾ ਰਹੀ ਹੈ, ਸੰਬੰਧ ਉਹਨਾਂ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ, ਕਿੱਧਰ ਨੂੰ ਜਾ ਰਹੇ ਹੋ ਭਾਈ? ਪਹਿਲਾਂ ਇਹ ਤਾਂ ਨੁਕਤਾ ਸਮਝਾ ਦਿਓ। ਸੋ ਆਹ ਜਿਹੜਾ ਤਰੀਕਾ ਹੈ, ਇੱਕ ਪਾਸੇ ਹਿੰਦੂ ਸਿੱਖ ਏਕਤਾ, ਇਸ ਦੇ ਵਿਚਾਲੇ ਖਾਈ ਪੁੱਟਣ ਦਾ, ਦੂਸਰੇ ਪਾਸੇ ਇੱਕ ਤਰੀਕਾ ਜਿਹੜਾ ਤਰੀਕਾ ਤੁਹਾਡਾ ਯੂਪੀ 'ਚ ਵੀ ਚੱਲਿਆ ਕਿ ਉੱਥੇ ਦੀ ਜਾਟ ਬੈਲਟ ਸਾਰੀ ਖੁੰਝੇ ਲਾਓ, ਜਿਹੜਾ ਤਰੀਕਾ ਤੁਸੀਂ ਹਰਿਆਣਾ 'ਚ ਵੀ ਅਪਣਾ ਕੇ ਦੇਖਿਆ ਕਿ ਕਾਮਯਾਬ ਹੋ ਗਿਆ ਕਿ ਹਰਿਆਣੇ ਦੀ ਸਾਰੀ ਜਾਟ ਇੱਕ ਪਾਸੇ ਕਰੋ, ਪਰ ਯੂਪੀ ਤੇ ਹਰਿਆਣਾ ਦੀ ਜਾਟ ਇੱਕ ਆਪਣੇ ਤਰ੍ਹਾਂ ਦੀ ਜਾਟ ਬੈਲਟ ਦੇ ਹਵਾਲੇ ਨਾਲ ਹੈ, ਪਰ ਪੰਜਾਬ ਦਾ ਜੱਟ ਜੱਟ ਸਿੱਖ ਦੇ ਹਵਾਲੇ ਨਾਲ ਵੀ ਹੈ। ਸੋ ਇਸ ਲਈ ਉਸ ਕੜੀ 'ਚ ਰੱਖ ਕੇ ਤੁਸੀਂ ਇਹ ਨਾ ਦੇਖਿਓ ਕਿ ਜਿਹੜਾ ਫਾਰਮੂਲਾ ਹਰਿਆਣਾ ਤੇ ਯੂਪੀ 'ਚ ਚੱਲ ਗਿਆ ਉਹ ਇੱਥੇ ਵੀ ਚੱਲੂਗਾ। ਹਾਂ, ਸਾਡੇ ਲੀਡਰ ਬਹੁਤ ਕਾਹਲੇ ਨੇ, ਉਹਨਾਂ ਨੂੰ congress ਤੋਂ ਟਿਕਟ ਮਿਲੇ ਉੱਧਰ ਨੂੰ ਭੱਜਣਗੇ, ਅਕਾਲੀਆਂ ਤੋਂ ਟਿਕਟ ਮਿਲੇ ਉੱਧਰ ਨੂੰ ਭੱਜਣਗੇ, ਆਪ ਤੋਂ ਟਿਕਟ ਮਿਲੇ ਉੱਧਰ ਨੂੰ ਭੱਜਣਗੇ, bjp ਤੋਂ ਟਿਕਟ ਮਿਲੇ ਉੱਧਰ ਨੂੰ। ਇਹ ਲੀਡਰਾਂ ਦੀ ਕਾਹਲ ਹੋ ਸਕਦੀ ਹੈ, ਪਰ ਕੀ ਪੰਜਾਬ ਦੀ ਕਾਹਲ ਹੈ? ਅੱਜ ਪੰਜਾਬ 'ਚ ਖਲਾਅ ਹੈ, ਲੀਡਰਸ਼ਿਪ ਦੀ ਕਮੀ ਹੈ। ਪੰਜਾਬ ਮਤਲਬ ਸੁਹਿਰਦ ਧਿਰ ਲੱਭਦਾ, ਉਹਦੀ ਭਾਲ ਕਰਦਾ, ਉਸੇ ਭਾਲ ਦੇ ਵਿੱਚੋਂ ਆਪ ਨੂੰ ਚੁਣ ਬੈਠਿਆ।
ਪਰ ਕੀ bjp ਉਹ ਬਦਲ ਬਣਨਾ ਚਾਹੁੰਦੀ ਹੈ? ਉਹ bjp ਜਿਹੜੀ ਜਿਸ ਵੀ ਸੂਬੇ 'ਚ ਦਾਖਲ ਹੋਈ, ਕਿਸੇ ਖੇਤਰੀ ਪਾਰਟੀ ਦੇ ਮੋਢਿਆਂ ਤੇ ਚੜ੍ਹ ਕੇ ਆਈ ਤੇ ਅਮਰ ਬੇਲ ਬਣ ਕੇ ਉਸੇ ਦਰਖਤ ਨੂੰ ਖਾ ਗਈ। ਪੰਜਾਬ ਉਦਾਹਰਨ ਹੈ ਇਹਦੀ। ਅੱਜ ਕੀ ਹਾਲ ਹੈ ਸ਼੍ਰੋਮਣੀ akalidal ਦਾ? ਹਰਿਆਣਾ ਉਦਾਹਰਨ ਹੈ ਇਹਦੀ, ਇਨੈਲੋ ਦਾ ਕੀ ਸਥਿਤੀ ਹੈ? ਮਹਾਰਾਸ਼ਟਰ ਉਦਾਹਰਨ ਹੈ ਇਹਦੀ, ਸ਼ਿਵ ਸੈਨਾ ਦਾ ਹਾਲ ਦੇਖ ਲਓ। ਹੈਂ, ਖੁਦ ਜਿਹੜੀ ਪਾਰਟੀ ਨੂੰ ਨਾਲ ਲਈ ਤੁਰੇ ਫਿਰਦੇ ਨੇ ਬਿਹਾਰ ਦੇ ਵਿੱਚ, ਹੈਂ, ਨਤੀਸ਼ ਬਾਬੂ ਵਾਲੀ, ਉਹਦਾ ਹਾਲ ਦੇਖ ਲਓ। ਸੋ ਇਹ ਇੱਕ ਵੱਡੀਆਂ ਉਦਾਹਰਨਾਂ ਸਾਡੇ ਮੂਹਰੇ ਖੜੀਆਂ ਨੇ। ਜੰਮੂ ਕਸ਼ਮੀਰ ਦੇ ਵਿੱਚ ਜਿਨ੍ਹਾਂ ਸਾਰੇ ਪਾਰਟੀ ਨੇ ਸਰਕਾਰ ਬਣਾਈ ਸੀ bjp ਨੇ ਕਿਸੇ ਸਮੇਂ, ਅੱਜ ਉਹ ਪਾਰਟੀਆਂ ਨੂੰ ਕਿਵੇਂ ਖੁੰਝੇ ਲਾਇਆ। ਸੋ ਇਸ ਲਈ ਖੇਤਰੀ ਪਾਰਟੀਆਂ ਨੂੰ ਖਾਣਾ, ਉੱਥੋਂ ਦੇ ਮਾਹੌਲ ਦੇ ਵਿੱਚ ਵਰਗ ਵੰਡ ਦੀ, ਧਰਮ ਵੰਡ ਦੀ, ਜਾਤ ਵੰਡ ਦਾ ਰੰਗ ਬਖੇਰਨਾ, ਕੀ ਇਸ ਏਜੰਡੇ ਤੇ ਅੱਗੇ ਵਧ ਰਹੀ ਹੈ ਭਾਜਪਾ? ਇਸੇ ਲਈ ਅਮਿਤ ਸ਼ਾਹ ਜੀ ਕਹਿੰਦੇ ਨੇ ਕਿ ਪੰਜਾਬ ਦੀਆਂ ਚੋਣਾਂ ਦਾ ਮੁਲਾਂਕਣ ਤਾਂ ਬ੍ਰਹਮਾ ਜੀ ਵੀ ਨਹੀਂ ਕਰ ਸਕਦੇ, ਪਰ ਮੈਨੂੰ ਪਤਾ ਕਿਉਂਕਿ ਬ੍ਰਹਮਾ ਜੀ ਅਜਿਹੇ ਮੁਲਾਂਕਣ ਨਹੀਂ ਕਰਨਗੇ, ਉਹ ਵਰਗ ਵੰਡ ਦੀ ਮੁਲਾਂਕਣ ਨਹੀਂ ਕਰਨਗੇ। ਸੋ ਇਹ ਕਿੱਥੋਂ ਹੈ? ਇਹ ਨੁਕਤਾ ਬਹੁਤ ਗਹਿਰਾ ਤੇ ਗੰਭੀਰ ਹੈ। ਤੇ ਵੀਹ ਸੌ ਸਤਾਈ ਨੂੰ ਲੈ ਕੇ ਤਾਂ ਭਾਜਪਾ ਜਿਸ ਰਣਨੀਤੀ ਤਹਿਤ ਪੰਜਾਬ 'ਚ ਉਤਰਨ ਜਾ ਰਹੀ ਹੈ, ਉਹ ਤੋਂ ਤਾਂ ਪੰਜਾਬ ਨੇ ਸੁਚੇਤ ਰਹਿਣਾ ਹੀ ਹੈ। ਵੈਸੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਅਜਿਹੀ ਵਰਗ ਵੰਡ ਦੀ ਰਾਜਨੀਤੀ congress ਨੇ ਕਿਹੜਾ ਘੱਟ ਕੀਤੀ ਹੈ? ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਢਹਿ ਢੇਰੀ, ਦਿੱਲੀ ਦੇ ਸਿੱਖ ਕਤਲੇਆਮ, ਉਸ ਤੋਂ ਬਾਅਦ ਫਿਰ ਬੜੇ ਵੱਡੇ ਮਾਰਜਨ ਨਾਲ ਜਿੱਤ ਕੇ ਆਈ ਸੀ congress ਦੇਸ਼ 'ਚ। ਇਹਦਾ ਮਤਲਬ ਤੁਹਾਨੂੰ ਵੀ ਉਸ ਲਹੂ ਦੇ ਵਿੱਚੋਂ ਕੁਰਸੀ ਕੱਢਣੀ ਆਉਂਦੀ ਸੀ। ਸੋ ਉਸੇ ਰੰਗ ਦੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਤੁਰੀ ਆ ਰਹੀ ਹੈ। ਸੋ ਇਹ ਸਵਾਲ ਖੜੇ ਨੇ ਕਿ ਕੀ ਪੰਜਾਬ ਦੇ ਵਿੱਚ ਕੋਈ ਨਵਾਂ ਖੇਲਾ ਹੋਣ ਵਾਲਾ ਹੈ ਤੇ ਜਾਂ ਪੰਜਾਬ ਆਪਣੀ ਪੁਰਾਣੀ ਤਸੀਰ ਦੇ ਹਵਾਲੇ ਨਾਲ ਇਹਨਾਂ ਚਾਲਾਂ ਨੂੰ ਖੁੰਢਾ ਕਰੇਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਚਲੋ ਪਹਿਲੂ ਤਾਂ ਇੱਕ ਹੋਰ ਬਹੁਤ ਵਾਚਣ ਵਾਲਾ, ਸਿੱਖਿਆ ਕ੍ਰਾਂਤੀ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਰੱਖੇ ਜਾ ਰਹੇ ਉਦਘਾਟਨੀ ਪੱਥਰ, ਪੱਚੀ ਕਰੋੜ ਦਾ ਖਰਚ, ਦਾੜ੍ਹੀ ਨਾਲੋਂ ਮੁੱਛਾਂ ਹੋ ਰਹੀਆਂ ਭਾਰੀ, ਪਖਾਨਿਆਂ ਤੇ ਪਖਾਨਿਆਂ ਦੀ ਮੁਰੰਮਤ ਤੇ ਚਾਰ ਦੀਵਾਰੀ ਦੀ ਮੁਰੰਮਤ ਤੇ ਖਰਚਾ ਘੱਟ ਹੈ, ਉਦਘਾਟਨੀ ਸਮਾਗਮਾਂ ਤੇ ਪੱਥਰ ਲਾਉਣ ਤੇ ਖਰਚਾ ਵੱਧ ਹੈ। ਵੀ ਭੀੜ ਵੀ ਇਕੱਠੀ ਕਰਨੀ ਹੈ, ਰਿਫਰੈਸ਼ਮੈਂਟ ਵੀ ਖਿਲਾਉਣੀ ਹੈ। ਚਿੱਠੀ ਤੁਹਾਡੀ ਇਹ ਵੀ ਕਹਿੰਦੀ ਸੀ ਹਾਈ ਟੈਕਨੋਲੋਜੀ ਵਾਲੇ ਕੈਮਰੇ, ਵੀਡੀਓਗ੍ਰਾਫੀ ਹੋਣੀ ਚਾਹੀਦੀ ਆ, ਹੈਂ, ਭੀੜ ਵੀ ਆਉਣੀ ਚਾਹੀਦੀ ਹੈ, ਕੁਰਸੀਆਂ ਮੇਜ਼ ਵੀ ਲੱਗਣੇ ਚਾਹੀਦੇ ਨੇ, ਰੀਬਨ ਗੁਬਾਰੇ ਵੀ ਲੱਗਣੇ ਚਾਹੀਦੇ ਨੇ। ਸੋ ਲੈ ਦੇ ਕੇ ਖਰਚਾ ਵੀਹ ਪੱਚੀ ਹਜ਼ਾਰ ਤਾਂ ਹੈਗਾ, ਤੇ ਤੁਸੀਂ ਐਵਰੇਜ ਹੀ ਬਣਾਈ ਹੋਈ ਹੈ ਕਿ ਵੀਹ ਹਜ਼ਾਰ ਖਰਚਾ, ਦਸ ਹਜ਼ਾਰ ਖਰਚਾ, ਇੰਨਾ ਤਾਂ ਕਰਨਾ ਹੀ ਕਰਨਾ, ਪ੍ਰਤੀ ਪੱਥਰ ਪੰਜ ਹਜ਼ਾਰ ਵੱਖਰਾ ਲੱਗਣਾ। ਸੋ ਜੇ ਪੰਦਰਾਂ ਤੋਂ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਤੋਂ ਇੱਕ ਉਦਘਾਟਨੀ ਫੰਕਸ਼ਨ ਪੈ ਰਿਹਾ, ਇੰਨਾ ਤਾਂ ਰਿਪੇਅਰ ਤੇ ਨਹੀਂ ਲੱਗਿਆ ਹੋਣਾ ਭਾਈ ਪਖਾਨੇ ਤੇ ਜਿੰਨਾ ਤੁਸੀਂ ਉਹਦੇ ਪੱਥਰ ਲਾਉਣ ਤੇ ਕਰ ਲਿਆ। ਉਰੇ ਇਕੱਲਾ ਇੱਕ ਪੱਥਰ ਨਹੀਂ ਆ ਕਿ ਉੱਗੋ ਵਾਲਾ ਪੱਥਰ ਹੀ ਆ, ਉਸ ਤੋਂ ਬਾਅਦ ਕਈ ਸਕੂਲਾਂ 'ਚ ਹੋਰ ਪਖਾਨਿਆਂ ਦੀ ਮੁਰੰਮਤ ਵਾਲੇ ਹੈ ਜਾਂ ਚਾਰ ਦੀਵਾਰੀ ਦੀ ਮੁਰੰਮਤ ਵਾਲੇ ਅਜਿਹੇ ਨਹੀਂ ਪੱਥਰ, ਅਜਿਹੇ ਉਦਘਾਟਨੀ ਪੱਥਰ ਰੱਖੇ ਜਾ ਚੁੱਕੇ ਨੇ। ਪਰ ਇਹ aamadmiparty ਦੀ ਸਰਕਾਰ ਯੂ ਟਰਨ ਲੈਣ ਦੀ ਮਹਾਰਤ ਸਭ ਤੋਂ ਬਖੂਬੀ ਰੱਖਦੀ ਹੈ। ਜਿੰਨੇ ਯੂ ਟਰਨ ਇਹ ਸਰਕਾਰ ਨੇ ਲਏ ਨੇ, ਓਨੇ ਯੂ ਟਰਨ ਕਿਸੇ ਸਰਕਾਰ ਨੇ ਨਹੀਂ ਲਏ। ਔਰ ਅਜੇ ਤਾਂ ਦੋ ਸਾਲ ਰਹਿੰਦੇ ਨੇ, ਪਤਾ ਨਹੀਂ ਓਨੇ ਚ ਕਿੰਨੇ ਲੈਣੇ। ਹੁਣ ਸਿੱਖਿਆ ਕ੍ਰਾਂਤੀ 'ਚ ਵੀ ਦੋ ਯੂ ਟਰਨ ਲੈ ਗਏ। ਪਹਿਲਾ ਯੂ ਟਰਨ ਤਾਂ ਜੀ ਜੋੜਾ ਮਾਜਰਾ ਜੀ। ਜੋੜਾ ਮਾਜਰਾ ਜੀ ਪਹਿਲਾਂ ਤਾਂ ਮਾਸਟਰ ਮਾਸਟਰਨੀਆਂ ਨੂੰ ਜਿਵੇਂ ਸੰਬੋਧਨ ਹੋਏ, ਮਾਪਿਆਂ ਦੀ ਹਾਜ਼ਰੀ 'ਚ, ਵਿਦਿਆਰਥੀਆਂ ਦੀ ਹਾਜ਼ਰੀ 'ਚ, ਜਿਸ ਤਰ੍ਹਾਂ ਦਾ ਉਹਨਾਂ ਸਲੂਕ ਸੀ, ਫਿਰ ਮੀਡੀਆ ਕੱਢ ਲਿਆ ਕਿ ਭਾਈ ਆ ਪਲੱਸ ਟੂ ਪਾਸ ਵਾਲਾ ਸਰਟੀਫਿਕੇਟ ਅਗਲੇ ਕੋਲ ਹੈ ਤੇ B Ed, M Ed, TET pass ਅਧਿਆਪਕਾਂ ਨਾਲ ਦੇਖ ਲਓ ਕਿਹੋ ਜਿਹੀ ਭਾਸ਼ਾ 'ਚ ਵਰਤ ਰਿਹਾ। ਫਿਰ ਸ਼ਬਦ ਗਿਆਨ ਵੀ ਤਾਂ ਕੋਈ ਗੱਲ ਹੁੰਦੀ ਹੈ ਨਾ। ਸੋ ਇਹ ਤਾਂ ਸ਼ੁਕਰ ਕਰੋ ਕਿ ਕਿਤੋਂ ਕੋਈ ਅਧਿਆਪਕ ਉਸੇ ਸਮੇਂ ਨਹੀਂ ਪੈ ਗਿਆ, ਨਹੀਂ ਤਾਂ ਕੀ ਰਹਿ ਜਾਂਦੀ ਜਨਾਬ ਤੁਹਾਡੀ। ਕਿੱਥੇ ਨੇ ਬਾਕੀ ਮਾਸਟਰਨੀਆਂ, ਕਿਉਂ ਨਹੀਂ ਆਉਂਦੀਆਂ, ਕਿੱਥੇ ਬੈਠੀਆਂ ਹੈ ਨਾ, ਆ ਭੀੜ ਨਹੀਂ ਹੋਈ। ਅਸਲ 'ਚ ਤਕਲੀਫ ਤੁਹਾਨੂੰ ਇਕੱਠ ਤੋਂ ਸੀ, ਤੁਹਾਡੀ ਪਸੰਦ ਦਾ ਇਕੱਠ ਨਹੀਂ ਹੋਇਆ। ਤੁਸੀਂ ਕੁਰਸੀਆਂ ਤੇ ਲੋਕ ਦੇਖਣੇ ਚਾਹੁੰਦੇ ਸੀ ਜਿਹੜੇ ਤੁਹਾਡੇ ਲਈ ਤਾੜੀਆਂ ਮਾਰਨ। ਭਾਈ ਪੰਜਾਬ 'ਚ ਵਾਢੀ ਦੇ ਦਿਨ ਨੇ ਤੇ ਵਾਢੀ ਦੇ ਵਿੱਚ ਇਕੱਲਾ ਕਿਸਾਨ ਹੀ ਨਹੀਂ ਸ਼ਮੂਲੀਅਤ ਹੁੰਦਾ, ਪੰਜਾਬ ਦਾ ਪੂਰੇ ਪਿੰਡ ਸ਼ਾਮਲ ਹੋ ਜਾਂਦੇ ਨੇ। ਕਿੰਨਾ ਕੁਛ ਉਹਦੇ ਨਾਲ ਜੁੜਿਆ। ਸੋ ਮੰਡੀ ਦੇ ਹਵਾਲੇ ਨਾਲ, ਟਰਾਲੀ ਦੇ ਹਵਾਲੇ ਨਾਲ, ਵਾਢੀ ਦੇ ਹਵਾਲੇ ਨਾਲ, ਮਸ਼ੀਨ ਦੇ ਹਵਾਲੇ ਨਾਲ, ਹੈ ਨਾ, ਆੜ੍ਹਤ ਦੇ ਹਵਾਲੇ ਨਾਲ, ਕਿੰਨਾ ਕੁਛ ਉਹਦੇ ਨਾਲ ਸਾਰਾ ਕਨੈਕਸ਼ਨ। ਪੇਂਡੂ ਅਰਥਚਾਰਾ ਇਸ ਆਲੇ ਦੁਆਲੇ, ਮੰਡੀ ਦੇ ਆਲੇ ਦੁਆਲੇ ਘੁੰਮਦਾ, ਇਸ ਕਿਸਾਨੀ ਦੇ ਆਲੇ ਦੁਆਲੇ ਘੁੰਮਦਾ, ਤੇ ਤੁਸੀਂ ਉਹਨਾਂ ਦਿਨਾਂ 'ਚ ਸਕੂਲਾਂ 'ਚ ਪ੍ਰੋਗਰਾਮ ਕਰਾਉਣ ਨੂੰ ਫਿਰਦੇ। ਤੇ ਇਸ ਸਾਰੀ ਸਥਿਤੀ 'ਚ ਜੋੜਾ ਮਾਜਰਾ ਜੀ ਉਹ ਕੁਛ ਬੋਲ ਗਏ ਜੋ ਕੁਛ ਦਿੱਲੀ ਵਾਲਿਆਂ ਨੇ ਸਕ੍ਰਿਪਟ 'ਚ ਲਿਖ ਕੇ ਨਹੀਂ ਦਿੱਤਾ ਸੀ। ਸੋ ਜਦੋਂ ਤੁਸੀਂ ਸਕ੍ਰਿਪਟ ਤੋਂ ਬਾਹਰ ਜਾਓਗੇ ਫਿਰ ਗੜਬੜ ਹੋਊਗੀ, ਦਿੱਲੀ ਵਾਲਿਆਂ ਨੂੰ ਤਾਂ ਮਨਜ਼ੂਰ ਨਹੀਂ। ਸੋ ਨਤੀਜਾ ਸਿੱਖਿਆ ਮੰਤਰੀ ਸਾਹਿਬ ਨੂੰ ਸਾਹਮਣੇ ਆ ਕੇ ਇਸ ਗੱਲ ਦੀ ਨਿਖੇਧੀ ਕਰਨੀ ਪਈ ਤੇ ਨਿਖੇਧੀ ਤੋਂ ਬਾਅਦ ਜੋੜਾ ਮਾਜਰਾ ਜੀ ਨੂੰ ਵੀਡੀਓ ਬਣਾ ਕੇ ਮਾਫੀ ਮੰਗਣੀ ਪਈ ਔਰ ਮਾਫੀ ਮੰਗੀ, ਔਰ ਬਿਨਾਂ ਕਿਸੇ ਹਿਲਜੁਲ ਤੋਂ ਮੰਗੀ, ਬਿਨਾਂ ਬਿਨਾਂ ਕੋਈ ਨੁਕਤੇ ਤੋਂ ਮੰਗੀ, ਬਿਨਾਂ ਕੋਈ ਸਫਾਈ ਦਿੱਤੇ ਮੰਗੀ। ਕਿਹਾ ਜੀ ਕਿ ਮੈਂ ਸਿੱਧੇ ਰੂਪ ਚ ਮਾਸਟਰ ਮਾਸਟਰਨੀਆਂ ਤੋਂ ਮਾਫੀ ਮੰਗਦਾ, ਇਕੱਲੇ ਉਸ ਸਕੂਲ ਵਾਲੀ ਘਟਨਾ ਤੋਂ ਹੀ ਨਹੀਂ, ਉਸ ਸਕੂਲ ਵਾਲੇ ਅਧਿਆਪਕਾਂ ਤੋਂ ਹੀ ਨਹੀਂ, ਪੂਰੇ ਪੰਜਾਬ ਦੇ ਮਾਸਟਰ ਮਾਸਟਰਨੀਆਂ ਤੋਂ। ਸੋ ਉਹਦਾ ਕਾਰਨ ਕਿ ਤੁਹਾਨੂੰ ਇਹ ਸਕ੍ਰਿਪਟਡ ਮਾਫੀ ਮੰਗਵਾਈ ਗਈ ਕਿ ਭਾਈ ਆਪਣੀ ਤਾਂ ਪੱਥਰ ਮੁਹਿੰਮ ਯੋਜਨਾ ਦਾ, ਸਿੱਖਿਆ ਕ੍ਰਾਂਤੀ ਮੁਹਿੰਮ ਯੋਜਨਾ ਦਾ ਉਦਘਾਟਨੀ ਸਮਾਗਮਾਂ ਦਾ ਹਵਾ ਨਿਕਲ ਜੂਗੀ, ਆਪਾਂ ਤਾਂ ਪਚਵੰਜਾ ਦਿਨਾਂ 'ਚ ਹਨੇਰੀ ਠਾਲਣੀ ਹੈ ਤੇ ਤੁਸੀਂ ਉਹਦੀ ਹਵਾ ਕੱਢੀ ਜਾਂਦੇ ਹੋ। ਸੋ ਇਸ ਲਈ ਜੀ ਜੋੜਾ ਮਾਜਰਾ ਜੀ ਵਾਲਾ ਤਾਂ ਯੂ ਟਰਨ ਹੋ ਗਿਆ, ਪਰ ਦੂਸਰਾ ਯੂ ਟਰਨ ਪਖਾਨਿਆਂ ਦੇ ਉਦਘਾਟਨੀ, ਜਿਹੜਾ ਖਾਸ ਕਰ ਪਖਾਨਿਆਂ ਦੀ ਮੁਰੰਮਤ ਵਾਲੇ ਉਦਘਾਟਨੀ ਸਮਾਗਮਾਂ ਦੇ ਉਦਘਾਟਨ ਪੱਥਰ ਰੱਖਣ ਵਾਲਾ, ਉਹਦਾ ਵੀ ਯੂ ਟਰਨ ਹੋ ਗਿਆ। ਸਕੂਲਾਂ ਦੇ ਵਿੱਚ ਸਿੱਖਿਆ ਵਿਭਾਗ ਨੂੰ ਹਦਾਇਤ ਗਈ ਕਿ ਭਾਈ ਗਿਆਰਾਂ ਅਪ੍ਰੈਲ ਵਾਲੇ ਤਾਂ ਜਿਹੜੇ ਪ੍ਰੋਗਰਾਮ ਰੱਖੇ ਵੇ ਆ ਉਹ ਤਾਂ ਕਰੋ ਰੱਖੇ ਵੇ ਆ, ਪਰ ਤੇਰਾਂ ਅਪ੍ਰੈਲ ਤੋਂ ਕਿਸੇ ਪਖਾਨੇ ਦੀ ਮੁਰੰਮਤ ਵਾਲਾ, ਹੋ ਸਕਦਾ ਹੁਣ ਚਾਰ ਦੀਵਾਰੀ ਦੀ ਮੁਰੰਮਤ ਵਾਲਾ ਵੀ, ਕਿਉਂਕਿ ਇਹਨਾਂ ਦਾ ਫਾਰਮੂਲਾ ਸਿੱਧਾ ਸੀ ਕਿ ਬਈ ਇੱਕ ਲੱਖ ਤੋਂ ਉੱਪਰ ਵਾਲਾ ਜਿਹੜਾ ਸਰਕਾਰੀ ਖਰਚਾ ਹੋਇਆ ਉਹਦਾ ਉਦਘਾਟਨੀ ਪੱਥਰ ਰਖਾਉਣਾ। ਹੁਣ ਚਾਹੇ ਖਰਚਾ ਦਸ ਹਜ਼ਾਰ ਚ ਹੋਇਆ ਹੋਵੇ, ਬਿੱਲਾਂ 'ਚ ਲੱਖ ਪਿਆ ਹੋਵੇ, ਇਹ ਤਾਂ ਬਾਅਦ ਚੋਂ ਜਾਂਚ ਹੋਊਗੀ ਭਾਈ।
ਇਹ ਤਾਂ ਅੱਜ ਤੁਸੀਂ ਦੂਜਿਆਂ ਦੀਆਂ ਗੱਲਾਂ ਕਰਦੇ ਹੋ, ਕੱਲ੍ਹ ਨੂੰ ਤੁਹਾਡੀਆਂ ਗੱਲਾਂ ਹੋਣਗੀਆਂ। ਫਰੋਲਾ ਫਰਾਲੀ ਤਾਂ ਹੋਊਗੀ ਕਿ ਪੱਚੀ ਹਜ਼ਾਰ ਨੀਂਹ ਪੱਥਰਾਂ ਪਿੱਛੇ ਪੱਚੀ ਕਰੋੜ ਖਰਚ ਰਹੇ ਹੋ ਤੁਸੀਂ ਇਹ ਪਚਵੰਜਾ ਦਿਨਾਂ 'ਚ। ਸੋ ਇਹਦਾ ਹਿਸਾਬ ਤਾਂ ਕੋਈ ਲਊਗਾ। ਸੋ ਇਸ ਲਈ ਕਹਿੰਦੇ ਜੀ ਫਿਰ ਸਾਰੇ ਸਕੂਲ ਮੁਖੀਆਂ ਨੂੰ ਭੇਜਿਆ ਗਿਆ ਕਿ ਸਾਰੇ ਸਕੂਲ ਮੁਖੀ ਸਾਹਿਬਾਨ ਹੈੱਡ ਆਫਿਸ ਤੋਂ ਮਿਲੇ ਸੰਦੇਸ਼ ਮੁਤਾਬਕ ਕੱਲ ਹੋਣ ਵਾਲੇ ਇਵੈਂਟ ਨੂੰ ਛੱਡ ਕੇ, ਮਤਲਬ ਅੱਜ ਗਿਆਰਾਂ, ਇਹ ਕੱਲ ਰਾਤ ਦਾ ਸੁਨੇਹਾ ਆਇਆ ਹੋਇਆ ਕਿ ਗਿਆਰਾਂ ਅਪ੍ਰੈਲ ਵਾਲੀ ਇਵੈਂਟ ਛੱਡ ਦਿਓ, ਕੱਲ ਹੋਣ ਵਾਲੀ ਇਵੈਂਟ ਨੂੰ ਛੱਡ ਕੇ ਬਾਕੀ ਆਉਣ ਵਾਲੇ ਦਿਨਾਂ ਵਿੱਚ ਕਿਸੇ ਵੀ ਟਾਇਲਟ ਬਲਾਕ ਲਈ ਪੱਥਰ ਨਹੀਂ ਲਵਾਏ ਜਾਣਗੇ, ਬਾਕੀ ਪ੍ਰੋਗਰਾਮ ਪਹਿਲਾਂ ਵਾਂਗ ਹੀ ਹੋਣਗੇ, ਨੋਟ ਕਰ ਲਿਆ ਜਾਵੇ। ਇਹ ਆ ਗਿਆ ਜੀ। ਹੁਣ ਥੱਲੇ ਕਿਸੇ ਦਾ ਹੁਕਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਇੱਕ ਚੋਰੀ ਦੇ WhatsApp group ਬਣੇ ਨੇ ਮਾਸਟਰ ਮਾਸਟਰਨੀਆਂ ਨੂੰ ਹੁਕਮ ਦੇਣ ਲਈ, ਹੈੱਡ ਮਾਸਟਰਾਂ ਨੂੰ, ਅਧਿਆਪਕਾਂ ਨੂੰ, ਪ੍ਰਿੰਸੀਪਲਾਂ ਨੂੰ ਹੁਕਮ ਦੇਣ ਲਈ, ਉਹਦੇ ਵਿੱਚ ਹੀ ਆਇਆ। ਤੇ ਇੰਨੀ ਤਾਂ ਪਹੁੰਚ ਅਪਰੋਚ ਆਪਣੇ ਕੋਲ ਵੀ ਹੋ ਜਾਂਦੀ ਹੈ ਕਿ ਪਾਈਆ ਸਾਂਭੋ। ਸੋ ਸਾਰੇ ਸਕੂਲ ਮੁਖੀ ਸਾਹਿਬਾਨ ਹੈੱਡ ਆਫਿਸ ਤੋਂ ਮਿਲੇ ਸੰਦੇਸ਼ ਮੁਤਾਬਕ, ਹੈੱਡ ਆਫਿਸ, ਹੁਣ ਮੈਨੂੰ ਨਹੀਂ ਪਤਾ ਹੈੱਡ ਆਫਿਸ ਸਿੱਖਿਆ ਵਿਭਾਗ ਹੈ ਕਿ ਹੈੱਡ ਆਫਿਸ ਦਿੱਲੀ ਹੈ, ਕੱਲ ਹੋਣ ਵਾਲੀ ਇਵੈਂਟ ਨੂੰ ਛੱਡ ਕੇ ਬਾਕੀ ਆਉਂਦੇ ਦਿਨਾਂ ਵਿੱਚ ਕਿਸੇ ਵੀ ਟਾਇਲਟ ਬਲਾਕ ਲਈ ਪੱਥਰ ਨਹੀਂ ਲਗਾਏ ਜਾਣਗੇ, ਬਾਕੀ ਪ੍ਰੋਗਰਾਮ ਪਹਿਲਾਂ ਵਾਂਗ ਹੀ ਹੋਣਗੇ, ਨੋਟ ਕਰ ਲਿਆ ਜਾਵੇ। ਤੇ ਇਹਦੇ ਨਾਲੇ ਇੱਕ ਨਵਾਂ ਹੁਕਮ ਆ ਗਿਆ ਜਿਹਦੀ ਮੈਂ ਗੱਲ ਕਰਦਾ ਆਇਆ ਕਿ ਸਕੂਲਾਂ ਦੇ ਮਾਸਟਰਾਂ ਨੂੰ ਪੀਆਰ ਕੰਪਨੀ ਬਣਾਇਆ ਜਾ ਰਿਹਾ। ਸਤਿਕਾਰਯੋਗ ਜ਼ਿਲ੍ਹਾ, ਜ਼ਿਲ੍ਹਾ ਜਿਹੜਾ ਮਰਜ਼ੀ ਆ ਜਾਵੇ, ਹੁਣ ਜ਼ਿਲ੍ਹਾ ਆਪਣਾ ਆਪਣਾ ਜ਼ਿਲ੍ਹਾ ਭਰ ਲਿਓ, ਵਿੱਚੋਂ ਵੀ ਜਿਵੇਂ ਕਿ ਬਾਰ-ਬਾਰ ਆਪਣੀ ਚਰਚਾ ਹੋਈ ਹੈ ਆਪਸ ਦੇ ਵਿੱਚ, ਉਸ ਮੁਤਾਬਕ ਸਵੇਰੇ ਅਸੀਂ ਮੰਤਰੀ ਸਾਹਿਬ ਦੇ ਟਵਿੱਟਰ ਅਕਾਊਂਟ ਤੇ ਨਜ਼ਰ ਰੱਖਣੀ ਹੈ, ਅਕਾਊਂਟ ਨੂੰ ਫੋਲੋ ਕਰ ਲੈਣਾ, ਜਦੋਂ ਵੀ ਉਹਨਾਂ ਦਾ ਕੋਈ ਅਪਡੇਟ ਆਉਂਦਾ ਆਪਾਂ ਨਾਲ ਦੀ ਨਾਲ ਪੰਦਰਾਂ ਪੰਦਰਾਂ ਰੀਟਵੀਟ ਕਰਾਉਣੇ ਨੇ। ਮਾਸਟਰਾਂ ਮਾਸਟਰੀਆਂ ਦੇ ਆਹ ਕੰਮ ਨੇ। ਹੁਣ ਸਿੱਖਿਆ ਮੰਤਰੀ ਸਾਹਿਬ ਜਿਹੜਾ ਵੀ ਟਵੀਟ ਕਰਨ ਉਸ ਨੂੰ ਜਦੇ ਹੁਣ ਨਿਗਾਹ ਹੀ ਰੱਖਣੀ ਹੈ, ਐਸੇ ਕੰਮ ਤੇ ਰਹੋ, ਜਵਾਕਾਂ ਨੂੰ ਪੜ੍ਹਾਉਣਾ, ਉਹਨਾਂ ਦਾ ਧਿਆਨ ਰੱਖਣਾ ਤੁਹਾਡਾ ਕੰਮ ਨਹੀਂ ਹੈ। ਰਿਵੀਟ ਪੰਦਰਾਂ ਪੰਦਰਾਂ ਰੀਟਵੀਟ ਕਰਾਉਣੇ ਨੇ ਤੇ ਨਾਲ ਕਮੈਂਟ ਕਰਕੇ ਉਹਨਾਂ ਦੀ ਰੀਟਵੀਟ, ਉਹਨਾਂ ਦੀ ਟਵੀਟ ਉੱਤੇ ਹੈਸ਼ਟੈਗ ਪੰਜਾਬ ਸਿੱਖਿਆ ਕ੍ਰਾਂਤੀ ਲਿਖਣਾ। ਤੁਹਾਡੇ ਦੁਆਰਾ ਕਰਾਏ ਗਏ ਰੀਟਵੀਟ ਦਾ ਲਿੰਕ ਕਾਪੀ ਕਰਕੇ ਆਪਣੇ ਕੋਲ ਸੇਵ ਕਰ ਲੈਣਾ। ਕੱਲ ਆਪਾਂ ਜੀ ਕੱਲ ਆਪ ਜੀ ਨੂੰ ਇੱਕ ਗੂਗਲ ਫਾਰਮ ਸ਼ੇਅਰ ਹੋਏਗਾ, ਉਸ ਵਿੱਚ ਪੋਸਟ ਕਰ ਦੇਣਾ। ਧੰਨਵਾਦ ਸਰ। ਹੁਣ ਮਾਸਟਰਾਂ ਦਾ ਕੰਮ ਇਹ ਹੈ, ਇਹ ਹਾਜ਼ਰੀ ਲੱਗੂਗੀ, ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਕੰਮ ਲੈਣੇ ਆ। ਚਲੋ ਜਾਂਦੇ ਜਾਂਦੇ ਇੱਕ ਹੋਰ ਖਾਸ ਪਹਿਲੂ ਤੇ ਨਜ਼ਰਸਾਨੀ ਕਰ ਜੀਏ। ਅੱਜ ਕੱਲ ਗੂਗਲ ਹੀ ਗੋਡ ਬਣਿਆ। ਲੋਕ ਕਹਿੰਦੇ ਵੀ ਜਿਹੜਾ ਵੀ ਮਸਲਾ ਗੂਗਲ ਤੋਂ ਹੱਲ ਹੋ ਜਾਂਦਾ ਜਾਂ ਸੋਸ਼ਲ ਸਾਈਟਸ ਤੋਂ ਹੱਲ ਹੋ ਜਾਂਦਾ। ਤੇ ਮੈਂ ਇੱਕ ਰਿਪੋਰਟ ਦੇਖ ਰਿਹਾ ਸੀ ਜਿਹੜੀ ਫਿਕਰ ਪੈਦਾ ਕਰ ਰਹੀ ਹੈ। ਉਹ ਕਹਿੰਦੇ ਅੱਜ ਡਾਕਟਰਾਂ ਦੇ ਕੋਲ ਜਿਹੜੇ ਮਰੀਜ਼ ਜਾ ਰਹੇ ਨੇ ਆਪਣਾ ਇਲਾਜ ਕਰਾਉਣ ਲਈ, ਉਹਨਾਂ 'ਚ ਬਾਈ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਮਰੀਜ਼ ਉਹ ਨੇ ਜਿਹੜੇ ਪਹਿਲਾਂ ਆਪ ਹੀ ਗੂਗਲ ਤੋਂ ਡਾਕਟਰੀ ਘੋਟ ਲੈਂਦੇ ਨੇ ਤੇ ਆਪਣੀ ਬੀਪੀ ਦਾ, ਆਪਣੇ ਸ਼ੂਗਰ ਦਾ, ਆਪਣੇ ਚਮੜੀ ਨਾਲ ਸੰਬੰਧਿਤ ਰੋਗਾਂ ਦਾ ਜਾਂ ਹਾਰਟ ਨਾਲ ਸੰਬੰਧਿਤ ਰੋਗਾਂ ਦਾ ਆਪ ਹੀ ਨਿਸ਼ਾਨਦੇਹੀ ਕਰਕੇ ਦਵਾਈਆਂ ਲੈਣ ਲੱਗ ਜਾਂਦੇ ਨੇ ਤੇ ਨਤੀਜਾ ਫਿਰ ਨੁਕਸਾਨ ਹੁੰਦਾ।
ਰਿਪੋਰਟ ਦੱਸਦੀ ਹੈ ਕਿ ਇੱਕ ਸਟੇਸ਼ਨਰੀ ਵਾਲਾ ਜਿਹੜਾ ਦੁਕਾਨਦਾਰ ਸੀ, ਸਮਝ ਲਓ ਬੈਠਣ ਦਾ ਵੱਧ ਟਾਈਮ ਸੀ, ਉਹਦੇ ਕਰਕੇ ਮੋਟਾਪਾ ਵਧਿਆ ਹੋਊਗਾ। ਉਹਨੇ ਪਤਲੇ ਹੋਣ ਦਾ ਫਾਰਮੂਲਾ, ਹੈ ਨਾ, ਸੋਸ਼ਲ ਸਾਈਟ ਤੋਂ ਲੱਭਿਆ ਤੇ ਉਹਨੇ ਉਹਦੇ ਆਧਾਰ ਤੇ ਦਵਾਈ ਲੈਣੀ ਸ਼ੁਰੂ ਕੀਤੀ। ਉਹਨੇ ਉਹਦੀ ਚਰਬੀ ਪਿਘਲਾਤੀ ਤੇ ਮਹੀਨਿਆਂ ਖੰਡ ਦੇ ਵਿੱਚ ਉਹਦਾ ਵੀਹ ਕਿਲੋ ਵਜਨ ਘਟ ਗਿਆ। ਤੇ ਜਦੋਂ ਡਾਕਟਰ ਕੋਲ ਗਿਆ ਤਾਂ ਪਤਾ ਲੱਗਿਆ ਵੀ ਤੇਰੇ ਤਾਂ ਅੰਦਰ ਦੀ ਚਬਰੀ ਜਿਹੜੀ ਚਰਬੀ ਹੈ, ਉਹ ਸਾਰੀ ਪਿਘਲਾ ਕੇ ਉਹਨੇ ਬਾਹਰ ਕਰਤੀ। ਸਿੱਧਾ ਕਿੰਨਾ ਅਸਰ ਪਿਆ ਹੋਊਗਾ ਬੋਡੀ ਤੇ। ਇਸੇ ਤਰ੍ਹਾਂ ਇੱਕ ਬੀਬੀ ਬਿਆਲੀ ਸਾਲਾਂ ਦੀ, ਕਹਿੰਦੇ ਜੀ ਉਹਨੇ ਫਿਟਨੈਸ ਦੇ ਨਾਂ ਦੇ ਉੱਤੇ ਦੁਪਹਿਰ ਦੀ ਰੋਟੀ ਛੱਡਤੀ ਤੇ ਇਕੱਲਾ ਪਨੀਰ ਲੈਣਾ ਸ਼ੁਰੂ ਕਰਤਾ, ਤੇ ਨਤੀਜਾ ਅੰਦਰ ਕਹਿੰਦੇ ਕਿ ਪ੍ਰੋਟੀਨ ਇੰਨਾ ਜ਼ਿਆਦਾ ਹੋ ਗਿਆ ਕਿ ਉਹ ਸਟੋਨ 'ਚ ਬਦਲ ਗਿਆ, ਕਿਡਨੀ ਸਟੋਨ ਹੋ ਗਈ। ਸੋ ਇਹ ਸਥਿਤੀ ਬਣ ਗਈ। ਸੋ ਇਸ ਲਈ ਜ਼ਿਆਦਾਤਰ ਚਮੜੀ ਵਾਲੇ ਮਾਮਲਿਆਂ 'ਚ ਕਿ ਆਹ ਕੁਛ ਨੁਸਖੇ ਜੀ ਅਸੀਂ ਅਪਣਾ ਕੇ ਠੀਕ ਹੋ ਜਾਣਾ, ਇਹ ਜਿਹੜੇ ਅਪਣਾਏ ਜਾ ਰਹੇ ਨੇ, ਉਹਨਾਂ ਤੋਂ ਡਾਕਟਰਾਂ ਦੀ ਸਲਾਹ ਹੈ ਕਿ ਬਚੋ। ਵੈਸੇ ਅੱਜ ਕੱਲ੍ਹ ਬਹੁ ਗਿਣਤੀ ਡਾਕਟਰ ਵੀ ਕਮਿਸ਼ਨ ਏਜੰਟ ਬਣ ਗਏ ਨੇ। ਡਾਕਟਰਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਬਚੋ। ਸੋ ਰੱਬ ਭਲੀ ਕਰੇ। ਬਹੁਤ ਬਹੁਤ ਸ਼ੁਕਰੀਆ।